ਪੰਜਾਬ ਦੇ ਵਿੱਚੋਂ ਪਿੰਡਾਂ ਤੋਂ ਅ, ਜਿਹੜੇ ਪਿੰਡ ਦੇ ਵਿੱਚ ਲੋਕ ਨੇ, ਪ੍ਰਵਾਸੀ ਜਿਹੜੇ ਬਾਹਰੋਂ ਆਏ ਨੇ, ਉਹਨਾਂ ਨੂੰ ਅ, ਕੱਢਣ ਦੀ ਜਿਹੜੀ ਮੁਹਿੰਮ ਆ ਸ਼ੁਰੂ ਕਰ ਦਿੱਤੀ ਗਈ ਹੈ।
ਸਰਪੰਚ ਦਾ ਬਿਆਨ ਸੁਣੋ, ਉਹਨਾਂ ਨੇ ਕੀ ਕਿਹਾ। ਜਿਹੜੇ ਸਾਡੇ ਗੰਨੇ ਦੇ ਰੇਹੜੀਆਂ ਤੇ ਕੰਮ ਕਰਦੇ ਨੇ, ਗੁੜ ਬਣਾਉਣ ਵਾਲੀ ਫੈਕਟਰੀਆਂ 'ਚ ਕੰਮ ਕਰਦੇ ਨੇ, ਅਸੀਂ ਉਹਨਾਂ ਨੂੰ ਬਾਹਰ ਜਾਣ ਲਈ ਨਹੀਂ ਕਿਹਾ। ਅਸੀਂ ਸਿਰਫ ਉਹਨਾਂ ਨੂੰ ਕਿਹਾ ਜਿਨ੍ਹਾਂ ਕੋਲ ਨਾ ਅੱਗਾ ਨਾ ਪਿੱਛਾ।
ਪੜ੍ਹੇ ਲਿਖੇ ਨਹੀਂ ਹੈਗੇ, ਕਾਫੀ ਗਰੀਬ ਤਬਕੇ ਦੇ ਲੋਕ ਨੇ ਜਿਨ੍ਹਾਂ ਨੂੰ ਡਾਕੂਮੈਂਟਸ ਬਾਰੇ ਨੌਲੇਜ ਨਹੀਂ ਹੈਗੀ, ਆਧਾਰ ਕਾਰਡ ਬਾਰੇ ਨੌਲੇਜ ਨਹੀਂ ਹੈਗੀ, ਐਦਾਂ ਦੇ ਵਰਗ ਦੇ ਲੋਕ ਵੀ ਹੈਗੇ ਨੇ।
ਰਾਸ਼ਨ ਕਾਰਡ, ਆਧਾਰ ਕਾਰਡ ਦਾ ਨਹੀਂ ਪਤਾ ਹੁੰਦਾ, ਫਿਰ ਉਹਨਾਂ ਨੂੰ ਰਾਸ਼ਨ ਫ੍ਰੀ ਦਾ ਲੈਣ ਦਾ ਪਤਾ ਹੁੰਦਾ, ਡਿਪੂਆਂ ਤੋਂ ਰਾਸ਼ਨ ਕਿੱਦਾਂ ਲੈਂਦੇ।
ਲੱਗਦਾ ਲੱਗਦਾ ਬਗੈਰ ਆਧਾਰ ਕਾਰਡ ਤੋਂ ਰਾਸ਼ਨ ਕਾਰਡ ਬਣ ਜਾਂਦਾ।
ਮੈਂ ਮੈਂ ਕਿਹਾ ਬੜਾ ਕੁਝ ਹੋ ਜਾਂਦਾ ਜੀ, ਇਹ ਨਾ ਗੱਲ ਕਰੋ। ਜਿਸ ਵਿਅਕਤੀ ਕੋਲ ਆਧਾਰ ਕਾਰਡ ਨਹੀਂ ਹੈ, ਮੈਂ ਕਹਿਣਾ ਚਾਹਾਂਗਾ ਕਿਸੇ ਵੀ ਜਿਸ ਵਿਅਕਤੀ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈ, ਉਹਨੂੰ ਕਮਰਾ ਰਹਿਣ ਲਈ ਨਹੀਂ ਦਿੱਤਾ ਜਾਣਾ ਚਾਹੀਦਾ। ਉਸ ਵਿਅਕਤੀ ਨੂੰ ਕੰਮ ਤੇ ਵੀ ਨਹੀਂ ਰੱਖਣਾ ਚਾਹੀਦਾ।
ਲੋਕ ਆ ਜਾਂਦੇ ਨੇ, ਉਦੋਂ ਧਿਆਨ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਜਦੋਂ ਉੱਥੇ ਰਹਿ ਕੇ ਕੰਮਕਾਰ ਕਰਨਾ ਸ਼ੁਰੂ ਕਰ ਦਿੰਦੇ ਨੇ, ਆਪਣੇ ਆਪਣਾ ਪਰਿਵਾਰ ਪਾਲਣਾ ਸ਼ੁਰੂ ਕਰ ਦਿੰਦੇ ਨੇ, ਉਸ ਤੋਂ ਬਾਅਦ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ।
ਮੇਰੀ ਤੁਸੀਂ ਜਦ ਤੱਕ ਜ਼ਮੀਨ ਨਹੀਂ ਖੋਹੋਗੇ ਮੈਂ ਇਤਰਾਜ਼ ਨਹੀਂ ਕਰੂੰਗਾ, ਤੁਸੀਂ ਜਦ ਤੱਕ ਮੈਨੂੰ ਤੰਗ ਨਹੀਂ ਕਰੋਗੇ ਤੇ ਮੈਂ ਇਤਰਾਜ਼ ਨਹੀਂ ਕਰੂੰਗਾ। ਕੋਈ ਕਿਸੇ ਦਾ ਨੁਕਸਾਨ ਨਹੀਂ ਪਹੁੰਚਾਊਗਾ। ਆਲੇ ਦੁਆਲੇ ਗਾਂਜਾ ਉਗਾਇਆ ਹੋਇਆ ਉਹਨਾਂ ਨੇ, ਗਾਂਜਾ ਪੀਂਦੇ ਨੇ ਤੇ ਸ਼ਰਾਬ ਪੀ ਕੇ ਪਿੰਡਾਂ ਦੀ ਗਲੀਆਂ 'ਚ ਘੁੰਮਦੇ ਨੇ। ਜੋ ਹਿਸਾਬ ਦਾ ਇਸ ਵਕਤ ਪੰਜਾਬ 'ਚ ਮਾਹੌਲ ਚੱਲ ਰਿਹਾ, ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ। ਤੁਸੀਂ ਕਿਸੇ ਨੂੰ ਕਿਰਾਏਦਾਰ ਰੱਖਦੇ ਹੋ, ਉਹਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ। ਜਿਸ ਹਿਸਾਬ ਨਾਲ ਵਾਰਦਾਤਾਂ ਹੋ ਰਹੀਆਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡਾ ਦੱਸ ਦੇ ਕਿ Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਹਿੰਦੂ ਜਾਗੋ ਕੋਰ ਕਮੇਟੀ ਦੇ ਨੈਸ਼ਨਲ ਚੇਅਰਮੈਨ ਸਾਡੇ ਨਾਲ ਮੌਜੂਦ ਨੇ ਰਜੀਵ ਟੰਡਨ ਜੀ। ਦੱਸ ਦਈਏ ਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਿੰਡ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਜਿਹੜਾ ਸਮਾਂ ਦਿੱਤਾ ਗਿਆ ਵਾ ਦਸ ਦਿਨਾਂ ਦਾ, ਸੋ ਉਹਦੇ ਵਿੱਚ ਕੀ ਰਾਏ ਆ ਰਜੀਵ ਟੰਡਨ ਜੀ ਦੀ, ਗੱਲਬਾਤ ਕਰ ਲੈਂਦੇ ਆ। ਸਰ, ਇੱਕ ਪਿੰਡ ਹੈਗਾ ਵਾ ਫਤਿਹਗੜ੍ਹ ਸਾਹਿਬ ਦੇ ਵਿੱਚ, ਉਸ ਪਿੰਡ
ਪਹਿਲਾਂ ਤਾਂ ਸਾਰਿਆਂ ਨੂੰ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਬਿਲਕੁਲ ਪ੍ਰਧਾਨ ਜੀ, ਇੱਕ ਪਿੰਡ ਹੈਗਾ ਵਾ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚੋਂ ਪਿੰਡਾਂ ਤੋਂ ਜਿਹੜੇ ਪਿੰਡ ਦੇ ਵਿੱਚ ਲੋਕ ਨੇ, ਪ੍ਰਵਾਸੀ ਜਿਹੜੇ ਬਾਹਰੋਂ ਆਏ ਨੇ, ਉਹਨਾਂ ਨੂੰ ਕੱਢਣ ਦੀ ਜਿਹੜੀ ਮੁਹਿੰਮ ਆ ਸ਼ੁਰੂ ਕਰ ਦਿੱਤੀ ਗਈ ਹੈ।
ਤੁਸੀਂ ਸੁਣੀ ਹੈ ਸਰਪੰਚ ਦੇ ਬਿਆਨ ਸੁਣੇ, ਲੋਕ ਇਤਰਾਜ਼ ਵੀ, ਕੁਝ ਲੋਕ ਇਤਰਾਜ਼ ਵੀ ਕਰ ਰਹੇ, ਕੁਝ ਟਿੱਪਣੀਆਂ ਵੀ ਕਰ ਰਹੇ, ਕੁਝ ਹੱਕ 'ਚ ਬੋਲ ਰਹੇ ਨੇ, ਕੁਝ ਵਿਰੋਧ 'ਚ ਵੀ ਬੋਲਦੇ ਪਏ ਨੇ ਵੀ ਇੱਦਾਂ ਕਿੱਦਾਂ ਵੀ ਕਿਸੇ ਨੂੰ ਬਾਹਰ ਕੱਢ ਸਕਦਾ ਕੋਈ। ਪਰ ਤੁਸੀਂ ਜਦੋਂ ਇੰਟਰਵਿਊ ਸੁਣੋ, ਸਰਪੰਚ ਦਾ ਬਿਆਨ ਸੁਣੋ, ਉਹਨਾਂ ਨੇ ਕੀ ਕਿਹਾ ਵੀ ਜਿਹੜੇ ਸਾਡੇ ਖੇਤਾਂ 'ਚ ਕੰਮ ਕਰਦੇ ਪਏ ਨੇ, ਜਿਨ੍ਹਾਂ ਕੋਲ ਆਧਾਰ ਕਾਰਡ ਨੇ, ਅਸੀਂ ਉਹਨਾਂ ਨੂੰ ਬਾਹਰ ਜਾਣ ਲਈ ਨਹੀਂ ਕਿਹਾ। ਜਿਹੜੇ ਸਾਡੇ ਗੰਨੇ ਦੇ ਰੇਹੜੀਆਂ ਤੇ ਕੰਮ ਕਰਦੇ ਨੇ, ਗੁੜ ਗੁੜ ਦੀ ਗੁੜ ਬਣਾਉਣ ਵਾਲੀ ਫੈਕਟਰੀਆਂ 'ਚ ਕੰਮ ਕਰਦੇ ਨੇ, ਅਸੀਂ ਉਹਨਾਂ ਨੂੰ ਬਾਹਰ ਜਾਣ ਲਈ ਨਹੀਂ ਕਿਹਾ। ਜਿਹੜੇ ਲੋਕ ਸਾਡੇ ਫੈਕਟਰੀਆਂ 'ਚ ਕੰਮ ਕਰਦੇ ਨੇ, ਜਿਨ੍ਹਾਂ ਕੋਲ ਆਧਾਰ ਕਾਰਡ ਨੇ, ਅਸੀਂ ਉਹਨਾਂ ਨੂੰ ਬਾਹਰ ਜਾਣ ਲਈ ਨਹੀਂ ਕਿਹਾ। ਅਸੀਂ ਸਿਰਫ ਉਹਨਾਂ ਨੂੰ ਕਿਹਾ ਜਿਨ੍ਹਾਂ ਕੋਲ ਨਾ ਅੱਗਾ ਨਾ ਪਿੱਛਾ, ਵੀ ਝੁੱਗੀਆਂ ਬਣਾ ਕੇ ਪਿੰਡ ਦੇ ਬਾਹਰ ਝੁੱਗੀਆਂ ਬਣਾ ਕੇ ਬੈਠੇ ਨੇ, ਦੋ ਸੌ ਤੋਂ ਵੱਧ ਬੰਦਾ ਬੈਠਾ, ਨਾ ਉਹਨਾਂ ਕੋਲ ਆਧਾਰ ਕਾਰਡ, ਨਾ ਇੱਧਰ ਦਾ ਕਾਰਡ ਆਧਾਰ ਕਾਰਡ ਹੈ, ਨਾ ਜਿੱਥੇ ਉਹ ਪਹਿਲਾਂ ਰਹਿੰਦੇ ਆ ਉੱਥੇ ਦਾ ਆਧਾਰ ਕਾਰਡ ਹੈ, ਨਾ ਕੋਈ ਕੰਮ ਨਾ ਕੋਈ ਕਾਜ।
ਕਹਿੰਦੇ ਗਾਂਜਾ ਉਹ ਪੀਂਦੇ ਨੇ, ਬੱਚੇ ਉਹਨਾਂ ਦੇ ਪਿੰਡਾਂ ਦੀ ਗਲੀਆਂ 'ਚ ਫਿਰਦੇ ਨੇ, ਕੱਲ੍ਹ ਨੂੰ ਕੋਈ ਬੱਚਾ ਥੱਲੇ ਆ ਕੇ ਮਰ ਗਿਆ, ਕਰਾ ਗਿਆ, ਤਾਂ ਫਿਰ ਮੁੜ ਕੇ ਇਹਨਾਂ ਨੇ ਧਰਨਾ ਲਾਣਾ ਵੀ ਸਾਡਾ ਬੱਚਾ ਮਾਰਤਾ। ਉਹ ਇਤਰਾਜ਼ ਦੇਖੋ, ਇਤਰਾਜ਼ ਕੀ ਕਰ ਰਹੇ ਨੇ ਵੀ ਉਹ ਲੋਕ ਜਿਨ੍ਹਾਂ ਕੋਲ ਕੋਈ ਆਧਾਰ ਕਾਰਡ ਨਹੀਂ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈ, ਅਸੀਂ ਉਹਨਾਂ ਨੂੰ ਬਾਹਰ ਕੱਢਣ ਦਾ ਆਦੇਸ਼ ਪਾਰਿਤ ਕੀਤਾ।
ਬਿਲਕੁਲ, ਪੰਜਾਬ ਭਰ ਦੇ ਵਿੱਚ ਕਈ ਪਿੰਡ ਇਦਾਂ ਦੇ ਹੈਗੇ ਜਿਸ ਪਿੰਡਾਂ ਦੇ ਵਿੱਚ ਪ੍ਰਵਾਸੀ ਲੋਕ ਨੇ, ਜਿਸ ਪਿੰਡਾਂ ਦੇ ਵਿੱਚ ਲੋਕ ਆ ਕੇ ਕੰਮ ਕਰਦੇ ਨੇ, ਕਾਜ ਕਰਦੇ ਨੇ। ਪਰ ਜੇਕਰ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਿੰਡ ਜਿਹੜਾ, ਜਿਸ ਪਿੰਡ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਪੰਚਾਇਤ ਵੱਲੋਂ ਮਤਾ ਪਾਸ ਕੀਤਾ ਗਿਆ ਕਿ ਉੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚੋਂ ਇੱਕ ਹਫ਼ਤੇ ਦਾ ਜਿਹੜਾ ਸਮਾਂ ਦਿੱਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚੋਂ ਉੱਥੋਂ ਚਲੇ ਜਾਣ, ਤੇ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਖਬਰਾਂ ਫੈਲ ਰਹੀਆਂ ਨੇ ਮੀਡੀਆ ਦੇ ਵਿੱਚ ਤੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓਜ਼ ਉਹ ਜਾ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ।
ਉਹ ਬਿਲਕੁਲ ਉਹੀ ਗੱਲ ਹੋਈ ਨਾ, ਸੋਸ਼ਲ ਮੀਡੀਆ ਤੇ ਭਰਮ ਫੈਲਾਇਆ ਜਾਂਦਾ, ਕੋਈ ਕੁਝ ਸਹੀ ਖਬਰਾਂ ਵੀ ਹੁੰਦੀਆਂ, ਕੁਝ ਥੋੜ੍ਹੀ ਜਿਹੀਆਂ ਫੇਕ ਖਬਰਾਂ ਆਪਣੀ ਟੀ ਆਰ ਪੀ ਲੈਣ ਨੂੰ ਕੁਝ ਚੈਨਲ ਵਾਲੇ ਗੱਲ ਪ੍ਰਸਾਰਿਤ ਵੀ ਗਲਤ ਕਰ ਦਿੰਦੇ ਨੇ। ਪਰ ਜੋ ਉਹਦੀ ਸਰਪੰਚ ਦਾ ਬਿਆਨ ਤਾਂ ਸੁਣੋ, ਹਕੀਕਤ ਤਾਂ ਜਾਣੀਏ ਆਪਾਂ ਵੀ ਉੱਥੇ ਪਿੰਡ ਵਾਲਿਆਂ ਨੂੰ ਪ੍ਰੋਬਲਮ ਕੀ ਹੈ। ਪਿੰਡ ਵਾਲਿਆਂ ਨੇ ਕਿਹਾ ਵੀ ਜਿਹੜੇ ਲੋਕ ਜਿਨ੍ਹਾਂ ਕੋਲ ਲੋਕਾਂ ਕੋਲ ਆਧਾਰ ਕਾਰਡ ਨੇ, ਜਿਹੜੇ ਲੋਕ ਸਾਡੇ ਖੇਤਾਂ 'ਚ ਕੰਮ ਕਰਦੇ ਨੇ, ਜਿਨ੍ਹਾਂ ਦੇ ਕਈ ਸਾਲਾਂ ਤੋਂ ਸਾਡੇ ਪਿੰਡਾਂ 'ਚ ਕੰਮ ਕਰ ਰਹੇ ਨੇ, ਸਾਡੀ ਫੈਕਟਰੀਆਂ 'ਚ ਕੰਮ ਕਰ ਰਹੇ ਨੇ, ਗੁੜ ਬਣਾਉਣ ਵਾਲੀ ਫੈਕਟਰੀਆਂ 'ਚ ਕੰਮ ਕਰ ਰਹੇ ਨੇ, ਉਹਨਾਂ ਤੋਂ ਸਾਨੂੰ ਕੋਈ ਇਤਰਾਜ਼ ਨਹੀਂ, ਚਾਹੇ ਉਹ ਯੂਪੀ ਦਾ ਹੋਵੇ, ਚਾਹੇ ਬਿਹਾਰ ਦਾ ਹੋਵੇ, ਚਾਹੇ ਰਾਜਸਥਾਨ ਦਾ ਹੋਵੇ, ਚਾਹੇ ਮੱਧ ਪ੍ਰਦੇਸ਼ ਦਾ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਉਹਦੇ ਕੋਲ ਆਧਾਰ ਕਾਰਡ ਜਾਂ ਇੱਥੇ ਦਾ ਜਾਂ ਉਹਦੇ ਕੋਲ ਪਿਛਲੇ ਦਾ, ਯੂਪੀ ਤੋਂ ਆਇਆ ਯੂਪੀ ਦਾ ਆਧਾਰ ਕਾਰਡ ਆ, ਬਿਹਾਰ ਤੋਂ ਆਇਆ ਤਾਂ ਬਿਹਾਰ ਦਾ ਆਧਾਰ ਕਾਰਡ ਹੈ ਨਾ। ਆਧਾਰ ਕਾਰਡ ਜਿਹੜੇ ਜਿਹੜੇ ਜਿਨ੍ਹਾਂ ਦੀ ਗੱਲ ਕਰ ਰਹੇ ਵੀ ਬਾਹਰ ਕੱਢਣ ਦੀ, ਉਹ ਕਹਿੰਦੇ ਉਹ ਲੋਕ ਨੇ ਜਿਹੜੇ ਪਿੰਡ ਦੇ ਬਾਹਰ ਦੋ ਸੌ ਲੋਕ ਨੇ, ਵਿੱਚ ਵਿੱਚ ਸੱਠ ਤੋਂ ਪੈਂਹਠ ਬੱਚੇ ਨੇ, ਝੁੱਗੀਆਂ ਬਣਾ ਕੇ ਬੈਠੇ ਨੇ, ਆਲੇ ਦੁਆਲੇ ਗਾਂਜਾ ਉਗਾਇਆ ਹੋਇਆ ਉਹਨਾਂ ਨੇ, ਗਾਂਜਾ ਪੀਂਦੇ ਨੇ ਤੇ ਸ਼ਰਾਬ ਪੀ ਕੇ ਪਿੰਡਾਂ ਦੀ ਗਲੀਆਂ 'ਚ ਘੁੰਮਦੇ ਨੇ। ਉਹਨਾਂ ਨੇ ਇਤਰਾਜ਼ ਦਿੱਤਾ ਵੀ ਸਾਡੇ ਪਿੰਡ ਦਾ ਮਾਹੌਲ ਖਰਾਬ ਹੁੰਦਾ, ਜਿਹਨੂੰ ਪਿੰਡ ਵਾਸੀਆਂ ਨੇ ਇੱਕ ਇੱਕ ਰਾਏ ਲੈ ਕੇ ਇੱਕ ਮਤਾ ਪਾ ਕੇ ਸਾਰਿਆਂ ਨੇ ਕਿਹਾ ਵੀ ਨਹੀਂ, ਇਹਨਾਂ ਕੋਲੋਂ ਪਿੰਡ ਦੀ ਜ਼ਮੀਨ ਅਸੀਂ ਖਾਲੀ ਕਰਾਉਣੀ ਹੈ।
ਬਿਲਕੁਲ, ਉਸ ਪਿੰਡ ਦੇ ਵਿੱਚ ਦੀ ਜੇਕਰ ਗੱਲ ਕਰੀਏ, ਹੋਰ ਕਈ ਪਿੰਡ ਹੈਗੇ ਪੰਜਾਬ ਦੇ ਵਿੱਚ ਜਿੱਧਰ ਲੋਕ ਆ ਜਾਂਦੇ ਨੇ, ਉਦੋਂ ਧਿਆਨ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਜਦੋਂ ਉੱਥੇ ਰਹਿ ਕੇ ਕੰਮਕਾਰ ਕਰਨਾ ਸ਼ੁਰੂ ਕਰ ਦਿੰਦੇ ਨੇ, ਆਪਣੇ ਆਪਣਾ ਪਰਿਵਾਰ ਪਾਲਣਾ ਸ਼ੁਰੂ ਕਰ ਦਿੰਦੇ ਨੇ, ਉਸ ਤੋਂ ਬਾਅਦ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ।
ਦੇਖੋ, ਇਤਰਾਜ਼ ਕਿਸੇ ਨੂੰ ਵੀ ਕਿਸੇ ਦਾ ਕਿਸੇ ਮੇਰੀ ਤੁਸੀਂ ਜਦ ਤੱਕ ਜ਼ਮੀਨ ਨਹੀਂ ਖੋਹੋਗੇ ਮੈਂ ਇਤਰਾਜ਼ ਨਹੀਂ ਕਰੂੰਗਾ, ਤੁਸੀਂ ਜਦ ਤੱਕ ਮੈਨੂੰ ਤੰਗ ਨਹੀਂ ਕਰੋਗੇ ਤੇ ਮੈਂ ਇਤਰਾਜ਼ ਨਹੀਂ ਕਰੂੰਗਾ। ਕੋਈ ਕਿਸੇ ਦਾ ਨੁਕਸਾਨ ਨਹੀਂ ਪਹੁੰਚਾਊਗਾ, ਕੋਈ ਇਤਰਾਜ਼ ਨਹੀਂ ਕਰੂਗਾ, ਕਹੂਗਾ ਗਰੀਬ ਬੰਦਾ ਮਾਤੜ ਸਾਥੀ ਹੈ, ਵਿਅਕਤੀ ਕੋਈ ਰਹਿੰਦਾ ਤਾਂ ਰਹੇ। ਅਗਰ ਤੁਸੀਂ ਆ ਕੇ ਮੇਰੇ ਘਰ ਦਾ, ਮੇਰੇ ਮਾਹੌਲ, ਮੇਰੇ ਮੁਹੱਲੇ ਦਾ ਮਾਹੌਲ ਖਰਾਬ ਕਰੋਗੇ, ਮੇਰੇ ਕਿਸੇ ਪਿੰਡ ਦਾ ਮਾਹੌਲ ਖਰਾਬ ਕਰੋਗੇ, ਕਿਸੇ ਇਲਾਕੇ ਦਾ, ਕਲੋਨੀ ਦਾ ਮਾਹੌਲ ਕੋਈ ਖਰਾਬ ਕਰੇਗਾ ਤਾਂ ਲੋਕ ਇਤਰਾਜ਼ ਕਰਦੇ ਨੇ। ਸ਼ਹਿਰਾਂ 'ਚ ਵੀ ਲਾ ਲਓ, ਕਲੋਨੀਆਂ 'ਚ ਅਗਰ ਕੋਈ ਬਾਹਰਲਾ ਬੰਦਾ ਆ ਕੇ ਮਾਹੌਲ ਖਰਾਬ ਕਰਦਾ ਤਾਂ ਕਲੋਨੀ ਵਾਲੇ ਇਤਰਾਜ਼ ਕਰਦੇ ਨਾ ਕਰਦੇ ਕਰਦੇ ਨਾ, ਉੱਦਾਂ ਹੀ ਹੋ ਰਿਹਾ। ਉੱਥੇ ਪਿੰਡ ਵਾਲਿਆਂ ਨੇ ਵੀ ਕਿਹਾ ਵੀ ਸਾਡਾ ਪਿੰਡ ਦਾ ਮਾਹੌਲ ਖਰਾਬ ਕਰਦੇ, ਸ਼ਰਾਬ ਪੀ ਕੇ ਸਾਡੀ ਗਲੀਆਂ 'ਚ ਘੁੰਮਦੇ ਨੇ, ਨਾ ਇਹਨਾਂ ਦੇ ਕਹਿੰਦੇ ਆਧਾਰ ਕਾਰਡ ਦਾ ਇੱਥੇ ਦਾ ਕੋਈ ਆਧਾਰ ਕਾਰਡ ਉਹਨਾਂ ਕੋਲ, ਨਾ ਪਿੱਛੋਂ ਜਿੱਥੋਂ ਆਏ ਨੇ ਉੱਥੇ ਦਾ ਵੀ ਕੋਈ ਆਧਾਰ ਕਾਰਡ ਸਾਨੂੰ ਦਿਖਾ ਰਹੇ ਨੇ, ਨਾ ਕਹਿੰਦੇ ਇੱਕ ਵੱਡੀ ਗੱਲ ਕੀ ਕਹਿ ਰਹੇ ਨੇ, ਨਾ ਸਾਨੂੰ ਇਹਨਾਂ ਦੇ ਇਹ ਪਤਾ ਵੀ ਕੰਮ ਕੀ ਕਰਦੇ ਨੇ, ਵੀ ਰੋਜੀ ਰੋਟੀ ਕਿੱਦਾਂ ਚਲਾਉਂਦੇ ਨੇ। ਬੜਾ ਵੱਡਾ ਸਵਾਲ ਹੈ ਵੀ ਰੋਜੀ ਰੋਟੀ ਕਿੱਦਾਂ ਚਲਾਉਂਦੇ ਨੇ।
ਬੜੀ ਵੱਡੀ ਗੱਲ ਕੀਤੀ।
ਬਿਲਕੁਲ, ਪਿੰਡ ਦੇ ਵਿੱਚ ਆ ਗਏ, ਪਿੰਡ ਦੇ ਵਿੱਚ ਰਹਿ ਰਹੇ ਨੇ ਕਾਫੀ ਦਿਨਾਂ ਤੋਂ, ਉਸ ਤੋਂ ਬਾਅਦ ਇੱਕਦਮ ਜਿਹੜਾ ਕਿਹਾ ਜਾਂਦਾ ਹੈ ਕਿ ਬਾਹਰ ਚਲੇ ਜਾਣ, ਆਧਾਰ ਕਾਰਡ ਨਹੀਂ ਹੈਗਾ, ਵੈਰੀਫਿਕੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਹਦੇ ਵਾਸਤੇ ਕਾਨੂੰਨ ਦਾ ਬੈਠਾ ਹੋਇਆ, ਕਾਨੂੰਨ ਬੈਠਾ ਹੋਇਆ, ਜੇ ਕੰਮ ਨਹੀਂ ਕਰਦੇ ਕੋਈ।
ਜੋ ਮੈਂ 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 ਫਿਰ ਮੈਂ ਫਿਰ ਮੈਂ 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 ਫਿਰ ਕਹਿ ਰਿਹਾ, ਅਗਰ ਉਹਨੇ ਮਤਾ ਪਾਇਆ ਹੋਊਗਾ, ਮਤਾ ਕਿਤੇ ਨਾ ਕਿਤੇ ਚੌਂਕੀ ਜਾਂ ਐਸਐਸਪੀ ਨੂੰ ਵੀ ਦਿੱਤਾ ਹੋਊਗਾ ਨਾ ਵੀ ਸਾਡੇ ਪਿੰਡ ਨੇ ਮਤਾ ਪਾਇਆ ਵੀ ਇਹਦੇ ਤੇ ਤੁਸੀਂ ਸਾਨੂੰ ਇਤਰਾਜ਼ ਹੈ, ਤੁਸੀਂ ਕਾਰਵਾਈ ਸਾਡੇ ਨਾਲ ਮਿਲ ਕੇ ਕਰਵਾਓ। ਸਵਾਲ ਇੱਕੋ ਹੀ ਗੱਲ ਹੈ, ਉਹ ਕੀ ਕਹਿ ਰਹੇ ਨੇ, ਬੜਾ ਇੱਕ ਸਪਸ਼ਟ ਸੰਦੇਸ਼ ਤੁਹਾਡੇ ਚੈਨਲ ਦੇ ਥਰੂ ਦੇਣਾ ਚਾਹਾਂਗੇ। ਇਹਦੇ 'ਚ ਇਹ ਨਾ ਕਿਹਾ ਜਾਵੇ ਵੀ ਯੂਪੀ ਬਿਹਾਰ ਦਾ ਮੁੱਦਾ ਬਣਾਇਆ ਜਾਵੇ, ਹਿੰਦੂ ਸਿੱਖਾਂ ਦਾ ਮੁੱਦਾ ਬਣਾਉਣ ਦੀ ਕੋਈ ਗੱਲ ਨਹੀਂ ਹੈ। ਸਾਰੇ ਤੁਹਾਡੇ ਚੈਨਲ ਦੇ ਰਾਹੀਂ ਮੈਂ ਅਪੀਲ ਕਰਨਾ ਚਾਹਾਂਗਾ ਵੀ ਧਿਆਨ ਦਿੱਤਾ ਜਾਵੇ, ਸਰਪੰਚ ਸਾਹਿਬ ਦੇ ਬਿਆਨਾਂ ਨੂੰ ਧਿਆਨ ਦਿੱਤਾ ਜਾਵੇ। ਉਹ ਕੀ ਕਹਿ ਰਹੇ ਨੇ, ਜਿਹੜੇ ਜਿਨ੍ਹਾਂ ਲੋਕਾਂ ਕੋਲ ਆਧਾਰ ਕਾਰਡ ਨੇ ਉਹ ਸਾਡੇ ਖੇਤਾਂ 'ਚ ਕੰਮ ਕਰਦੇ ਪਏ ਨੇ, ਕਰ ਰਹੇ ਨੇ, ਕਰਦੇ ਰਹਿਣਗੇ। ਜਿਨ੍ਹਾਂ ਦੀ ਜਾਣ ਪਹਿਚਾਣ ਹੈਗੀ ਹੈ ਜਾਂ ਜਿਹੜੇ ਜਿਨ੍ਹਾਂ ਕੋਲ ਆਧਾਰ ਕਾਰਡ ਨੇ, ਸਾਡੀ ਫੈਕਟਰੀਆਂ 'ਚ ਕੰਮ ਕਰਦੇ ਨੇ, ਕਰਦੇ ਰਹਿਣਗੇ, ਕਰ ਰਹੇ ਨੇ ਤੇ ਕਰਦੇ ਵੀ ਰਹਿਣਗੇ। ਪਰ ਜਿਹੜੇ ਉਹ ਦੋ ਸੌ ਲੋਕਾਂ ਦੀ ਉਹ ਗੱਲ ਕਰ ਰਹੇ ਨੇ, ਉਹ ਪਿੰਡ ਦੇ ਦੀ ਜਗ੍ਹਾ ਦੇ ਉੱਤੇ ਬੈਠੇ ਨੇ, ਝੁੱਗੀਆਂ ਬਣਾ ਕੇ ਬੈਠੇ ਨੇ, ਨਾ ਉਹਨਾਂ ਕੋਲ ਪੰਜਾਬ ਦਾ ਆਧਾਰ ਕਾਰਡ ਹੈ, ਨਾ ਯੂਪੀ ਬਿਹਾਰ ਜਿੱਥੇ ਦੇ ਵੀ ਹੈਗੇ ਨੇ ਉਹਨਾਂ ਦਾ ਕੋਈ ਆਧਾਰ ਕਾਰਡ ਹੈ। ਦੂਜੀ ਗੱਲ ਉਹ ਕੀ ਕਹਿ ਰਹੇ ਨੇ, ਇਹਨਾਂ ਦੇ ਕੰਮ ਕਾਜ ਦਾ ਨਹੀਂ ਪਤਾ ਵੀ ਕੰਮ ਕਿੱਦਾਂ, ਕੰਮ ਕੀ ਕਰਦੇ ਨੇ, ਵੀ ਰੋਜੀ ਰੋਟੀ ਕਿੱਦਾਂ ਖਾਂਦੇ ਨੇ, ਵੀ ਪੈਸਾ ਕਿੱਥੋਂ ਆ ਰਿਹਾ। ਸਵਾਲ ਇੱਕ ਵੀ ਹੈ ਨਾ, ਪੈਸਾ ਕਿੱਥੋਂ ਆ ਰਿਹਾ ਉਹਨਾਂ ਨੂੰ। ਦੂਜੀ ਗੱਲ ਕਹਿੰਦਾ ਸ਼ਰਾਬ ਪੀ ਕੇ ਸਾਡੇ ਪਿੰਡ ਦੇ ਗਲੀਆਂ 'ਚ ਘੁੰਮਦੇ ਨੇ, ਸਾਡਾ ਮਾਹੌਲ ਖਰਾਬ ਕਰਦੇ ਨੇ। ਇਸ ਕਰਕੇ ਅਸੀਂ ਸਾਰੇ ਪਿੰਡ ਨੇ ਮਤਾ ਪਾ ਕੇ ਕਲੀਅਰ ਕੀਤਾ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ, ਵੀ ਅਸੀਂ ਇਹ ਪ੍ਰਵਾਸੀ ਜਿਹੜੇ ਨਜਾਇਜ਼ ਤੌਰ ਤੇ ਰਹਿ ਰਹੇ ਨੇ, ਜਿਨ੍ਹਾਂ ਕੋਲ ਕੋਈ ਆਧਾਰ ਕਾਰਡ ਨਹੀਂ, ਜਿਨ੍ਹਾਂ ਦੀ ਕੋਈ ਜਾਣ ਪਛਾਣ ਨਹੀਂ, ਜਿਹੜੇ ਲੋਕ ਨਸ਼ਾ ਕਰਕੇ ਫਿਰਦੇ ਨੇ, ਅਸੀਂ ਪਿੰਡ 'ਚ ਨਹੀਂ ਰਹਿਣ ਦੇਣੇ।
ਤੇ ਇਹਦੇ ਵਿੱਚ ਪ੍ਰਧਾਨ ਜੀ ਤੁਹਾਡਾ ਕੀ ਰਾਏ ਹੈ ਬਈ ਇੱਕ ਪਾਸੇ ਜੇਕਰ ਉਹ ਆਉਂਦੇ ਨੇ ਇੱਥੇ ਤੇ ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਕੀਤਾ ਜਾਂਦਾ ਜਾਂ ਆਧਾਰ ਕਾਰਡ ਚੈੱਕ ਨਹੀਂ ਕੀਤੇ ਜਾਂਦੇ, ਇਹ ਇਹ ਸਿਰਫ ਇੱਕੋ ਜ਼ਿਲ੍ਹੇ ਦੇ ਵਿੱਚ ਨਹੀਂ ਹੈਗੇ, ਇੱਕੋ ਪਿੰਡ ਦੇ ਵਿੱਚ ਨਹੀਂ ਹੈਗੇ, ਪੂਰੇ ਪੰਜਾਬ ਭਰ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਨੇ, ਸ਼ਹਿਰਾਂ ਦੇ ਵਿੱਚ ਵੀ ਲੋਕ ਨੇ ਜਿਨ੍ਹਾਂ ਦੀ ਲਈ ਕੋਈ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਨਹੀਂ ਕੀਤੀ ਜਾਂਦੀ, ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ, ਉਸ ਤੋਂ ਬਾਅਦ ਉੱਥੇ ਰਹਿ ਰਹੇ ਨੇ।
ਇੱਕੋ ਇੱਕੋ ਜ਼ਿਲ੍ਹੇ ਇੱਕੋ ਇੱਕੋ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ ਨਾ।
ਇਹਦੇ ਬਾਰੇ ਕੀ ਹੈ?
ਜੋ ਹਿਸਾਬ ਦਾ ਇਸ ਵਕਤ ਪੰਜਾਬ 'ਚ ਮਾਹੌਲ ਚੱਲ ਰਿਹਾ, ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ। ਤੁਸੀਂ ਕਿਸੇ ਨੂੰ ਕਿਰਾਏਦਾਰ ਰੱਖਦੇ ਹੋ, ਉਹਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ। ਜਿਸ ਹਿਸਾਬ ਨਾਲ ਵਾਰਦਾਤਾਂ ਹੋ ਰਹੀਆਂ, ਜਿਸ ਹਿਸਾਬ ਨਾਲ ਕਤਲ ਹੋ ਰਿਹਾ, ਜਿਸ ਹਿਸਾਬ ਨਾਲ ਨਸ਼ਾ ਵਿਕ ਰਿਹਾ, ਮੈਂ ਕਹਿੰਦਾ ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਆਧਾਰ ਕਾਰਡ ਜਿਸ ਵਿਅਕਤੀ ਦਾ ਨਹੀਂ ਹੈ, ਜਿਸ ਦੀ ਕੋਈ ਵੈਰੀਫਿਕੇਸ਼ਨ ਯੂਪੀ ਬਿਹਾਰ ਤੋਂ ਹੋ ਕੇ ਨਹੀਂ ਆਉਂਦੀ, ਉਹਨੂੰ ਰਹਿਣ ਲਈ ਜਗ੍ਹਾ ਸਥਾਨ ਨਹੀਂ ਦਿੱਤਾ ਜਾਣਾ ਚਾਹੀਦਾ।
ਬਿਲਕੁਲ, ਕੀ ਲੱਗਦਾ ਕਿ ਹੁਣ ਕਿੱਦਾਂ ਸਪਸ਼ਟੀਕਰਨ ਕਹੋਗੇ ਲੋਕਾਂ ਨੂੰ, ਕਿੱਦਾਂ ਦੱਸੋਗੇ? ਕਿਉਂਕਿ ਇੱਕ ਪਾਸੇ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਵਾਇਰਲ ਹੁੰਦੀ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਈ ਦਹਿਸ਼ਤ ਹੈ, ਜਿਹੜੇ ਲੋਕ ਆਏ ਨੇ, ਜਿਹੜੇ ਕੰਮਕਾਰ ਕਰ ਰਹੇ ਨੇ, ਕਮਾ ਖਾ ਰਹੇ ਨੇ ਤੇ ਇੱਥੇ ਰਹਿ ਰਹੇ ਨੇ, ਵੀਹ ਵੀਹ ਸਾਲ ਹੋ ਚੁੱਕੇ ਉਹਨਾਂ ਨੂੰ ਰਹਿੰਦੇ ਨੂੰ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਅਗਰ ਤੁਸੀਂ ਪੰਜਾਬ ਦੇ ਵਿੱਚ ਕੰਮ ਕਰਨ ਆਏ ਹੋ, ਯੂਪੀ ਸੇ ਯੂਪੀ ਬਿਹਾਰ ਕਿਸੇ ਵੀ ਸਟੇਟ ਤੋਂ ਆਏ ਹੋ, ਤੁਹਾਨੂੰ ਆਪਣਾ ਆਧਾਰ ਕਾਰਡ ਤਾਂ ਆਪਣੀ ਜੇਬ 'ਚ ਰੱਖਣਾ ਚਾਹੀਦਾ। ਤੁਸੀਂ ਕਿਤੇ ਵੀ ਕਮਰਾ ਕਿਰਾਏ ਤੇ ਲੈਣਾ, ਤੁਹਾਨੂੰ ਆਪਣਾ ਆਧਾਰ ਕਾਰਡ ਜ਼ਰੂਰੀ ਹੈ। ਆਪਣੀ ਆਇਡੈਂਟੀਫਿਕੇਸ਼ਨ ਕਿਤੇ ਨਾ ਕਿਤੇ ਸਾਨੂੰ ਲੋੜ ਪੈਂਦੀ ਹੈ। ਆਪਾਂ ਕਿਤੇ ਜਾਂਦੇ ਹਾਂ, ਆਪਾਂ ਮੈਂ ਸਮਝੋ ਮੈਂ ਸ਼ਿਮਲੇ ਵੀ ਘੁੰਮਣ ਜਾ ਰਿਹਾ, ਮੈਂ ਹੋਟਲ 'ਚ ਕਮਰਾ ਲੈਣਾ, ਮੈਨੂੰ ਉੱਥੇ ਆਪਣਾ ਆਧਾਰ ਕਾਰਡ ਦੇਣਾ ਪੈਂਦਾ। ਅਗਰ ਆਪਾਂ ਦੂਸਰੀ ਸਟੇਟ ਤੋਂ ਕਿਸੇ ਦੂਸਰੀ ਸਟੇਟ ਦੇ ਵਿੱਚ ਜਾਂਦੇ ਹਾਂ ਤਾਂ ਆਪਾਂ ਨੂੰ ਆਪਣਾ ਆਧਾਰ ਕਾਰਡ ਲੈ ਕੇ ਜਾਣਾ ਚਾਹੀਦਾ, ਤਾਂ ਕਿ ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਉਹਨੂੰ ਵੀ ਤੁਹਾਡੀ ਗਰੰਟੀ ਰਵੇ ਤੇ ਸਾਡੇ ਪ੍ਰਸ਼ਾਸਨ ਨੂੰ ਵੀ ਤੁਹਾਡੀ ਗਰੰਟੀ ਰਵੇ। ਜੋ ਹਾਲਾਤ ਚੱਲਦੇ ਪਏ ਨੇ, ਮੈਂ ਸਾਰਿਆਂ ਨੂੰ ਕਹੂੰਗਾ ਵੀ ਤੁਸੀਂ ਚਾਹੇ ਕਿਸੇ ਵੀ ਅਦਰ ਸਟੇਟ ਤੇ ਜਾਓ, ਆਪਣਾ ਆਧਾਰ ਕਾਰਡ ਆਪਣੀ ਜੇਬ 'ਚ ਰੱਖ ਜ਼ਰੂਰ ਰੱਖੋ। ਜਿਸ ਵਿਅਕਤੀ ਕੋਲ ਆਧਾਰ ਕਾਰਡ ਨਹੀਂ ਹੈ, ਉਹਦੀ ਸ਼ਿਕਾਇਤ ਜ਼ਰੂਰ ਪੁਲਿਸ 'ਚ ਦਿਓ।
ਕੀ ਲੱਗਦਾ ਹੈ ਕਿ ਆਧਾਰ ਕਾਰਡ ਤੋਂ ਬਗੈਰ ਅਸੀਂ ਇੱਕ ਪ੍ਰਦੇਸ਼ ਤੋਂ ਦੂਜੇ ਜ਼ਿਲ੍ਹੇ ਦੇ ਵਿੱਚ ਦੂਜੇ ਜਗ੍ਹਾ ਜਾ ਸਕਦੇ ਹਾਂ?
ਮੈਂ ਦੂਜੀ ਮੈਂ
ਆਧਾਰ ਕਾਰਡ ਤੋਂ ਬਗੈਰ ਜਿਹੜਾ ਲੋਕਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹ ਲੋਕ ਬਗੈਰ ਆਧਾਰ ਕਾਰਡ ਤੋਂ ਉੱਥੋਂ ਇੱਥੇ ਆ ਗਏ, ਟਿਕਟਾਂ ਵਗੈਰਾ ਕਿੱਦਾਂ ਬਣ ਗਈਆਂ ਕੁਝ?
ਚਲੋ ਹਾਂ, ਫਿਰ ਕਿਉਂ ਨਹੀਂ, ਜੋ ਵੀ ਕੁਝ ਹੋਇਆ ਹੋਊਗਾ, ਕਿੱਦਾਂ ਆਏ ਤਾਂ ਇਹਦਾ ਉਹਨਾਂ ਨੂੰ ਪਤਾ ਹੋਊਗਾ ਨਾ। ਤੁਸੀਂ ਇਹ ਦੇਖੋ, ਫਗਵਾੜੇ ਦੇ ਵਿੱਚ ਗਊ ਹੱਤਿਆ ਹੋ ਰਹੀ ਸੀ ਲਗਾਤਾਰ। ਜੋਤੀ ਢਾਬੇ ਨਾਮ ਤੋਂ ਉੱਥੇ ਢਾਬਾ ਸੀਗਾ ਕਿੱਥੇ ਫਗਵਾੜੇ ਦੇ ਵਿੱਚ, ਕਿਸੇ ਆਮ ਆਦਮੀ ਪਾਰਟੀ ਦੇ ਇਹਦੀ ਕੌਂਸਲਰ ਦੇ ਘਰ ਵਾਲੇ ਵਿਜੇ ਨੇ ਉਹ ਕਿਰਾਏ ਤੇ ਲਿੱਤਾ ਹੋਇਆ ਸੀ। ਉੱਥੇ ਕੰਮ ਕੌਣ ਕਰ ਰਹੇ ਸੀ? ਮੁਰਗ ਮਗਿਆਰ ਮਮਿਆਰ ਮਿਆਰ ਮੁਸਲਮਾਨ ਉੱਥੇ ਲੋਕ ਕੰਮ ਕਰ ਰਹੇ ਸੀ।
ਪ੍ਰਧਾਨ ਜੀ, ਇੱਥੇ ਇੱਥੇ ਆਧਾਰ ਕਾਰਡ ਦੀ ਗੱਲ ਹੋ ਰਹੀ ਹੈ। ਆਮ ਤੌਰ ਤੇ ਆਮ ਤੋਂ ਆਮ ਤੌਰ ਤੇ ਜੇਕਰ ਗੱਲ ਕਰੀਏ, ਆਧਾਰ ਕਾਰਡ ਦੀ ਗੱਲ ਹੋ ਰਹੀ, ਸਿਰਫ ਆਧਾਰ ਕਾਰਡ ਦੀ।
ਮੇਰੇ ਮੇਰੀ ਪਹਿਲਾਂ ਮੇਰੀ ਗੱਲ ਮੇਰੀ ਗੱਲ ਤਾਂ ਸੁਣੋ।
ਕਈ ਲੋਕ ਉੱਦਾਂ ਦੇ ਨੇ ਜਿਹੜੇ ਜਿਹੜੇ ਪੜ੍ਹਾਈ ਲਿਖਾਈ ਨਹੀਂ ਕਰਦੇ, ਪੜ੍ਹੇ ਲਿਖੇ ਨਹੀਂ ਹੈਗੇ, ਕਾਫੀ ਗਰੀਬ ਤਬਕੇ ਦੇ ਲੋਕ ਨੇ, ਜਿਨ੍ਹਾਂ ਨੂੰ ਡਾਕੂਮੈਂਟਸ ਬਾਰੇ ਨੌਲੇਜ ਨਹੀਂ ਹੈਗੀ, ਆਧਾਰ ਕਾਰਡ ਬਾਰੇ ਨੌਲੇਜ ਨਹੀਂ ਹੈਗੀ, ਇੱਦਾਂ ਦੇ ਵਰਗ ਦੇ ਲੋਕ ਵੀ ਹੈਗੇ ਨੇ।
ਰਾਸ਼ਨ ਕਾਰਡ, ਰਾਸ਼ਨ ਰਾਸ਼ਨ
ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਆਧਾਰ ਕਾਰਡ ਕਿੱਥੇ ਬਣਦਾ? ਉਸ ਤੋਂ ਬਾਅਦ ਜਦੋਂ ਆਧਾਰ ਕਾਰਡ ਬਣਵਾਉਣਾ ਹੁੰਦਾ ਤੇ ਕਈ ਜਗ੍ਹਾ ਦੇ ਉੱਤੇ ਜਾਣਾ ਪੈਂਦਾ, ਫਾਰਮ ਤੇ ਸਿਗਨੇਚਰ ਕਰਾਉਣੇ ਪੈਂਦੇ ਨੇ।
ਮੈਂ ਅਗਰ ਇੱਕ ਮੈਂ ਮੇਰੀ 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 ਗੱਲ ਸੁਣੋ, ਆਧਾਰ ਕਾਰਡ ਦਾ ਨਹੀਂ ਪਤਾ ਹੁੰਦਾ, ਫਿਰ ਉਹਨਾਂ ਨੂੰ ਰਾਸ਼ਨ ਫ੍ਰੀ ਦਾ ਲੈਣ ਦਾ ਪਤਾ ਹੁੰਦਾ? ਡਿਪੂਆਂ ਤੋਂ ਰਾਸ਼ਨ ਕਿੱਦਾਂ ਲੈਂਦੇ ਫ੍ਰੀ ਦਾ?
ਜਿਨ੍ਹਾਂ ਦਾ ਆਧਾਰ ਕਾਰਡ ਨਹੀਂ ਬਣੇ, ਉਹ ਰਾਸ਼ਨ ਕਿੱਦਾਂ ਲੈ ਜਾਂਦੇ?
ਮੈਂ ਤੁਹਾਨੂੰ ਪੁੱਛਦਾ ਫੇਰ ਹਾਂ, ਇਹ ਕਿੱਦਾਂ ਹੋ ਸਕਦਾ ਵੀ ਆਧਾਰ ਕਾਰਡ ਆਧਾਰ ਕਾਰਡ ਬਣਿਆ ਨਾ ਹੋਵੇ ਤੇ ਰਾਸ਼ਨ ਫ੍ਰੀ ਦਾ ਲੈਂਦਾ ਹੋਵੇ? ਲੈਂਦੇ ਨਾ ਕਈ ਲੋਕ ਲੈਂਦੇ ਨਾ।
ਪ੍ਰਧਾਨ ਜੀ, ਲੱਗਦਾ ਲੱਗਦਾ ਬਗੈਰ ਆਧਾਰ ਕਾਰਡ ਤੋਂ ਰਾਸ਼ਨ ਕਾਰਡ ਬਣ ਜਾਂਦਾ?
ਮੈਂ ਮੈਂ ਕਿਹਾ ਬੜਾ ਕੁਛ ਹੋ ਜਾਂਦਾ ਜੀ, ਇਹ ਨਾ ਗੱਲ ਕਰੋ। ਜਿਸ ਵਿਅਕਤੀ ਕੋਲ ਆਧਾਰ ਕਾਰਡ ਨਹੀਂ ਹੈ, ਮੈਂ ਕਹਿਣਾ ਚਾਹਾਂਗਾ ਕਿਸੇ ਵੀ ਜਿਸ ਵਿਅਕਤੀ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈ, ਉਹਨੂੰ ਕਮਰਾ ਰਹਿਣ ਲਈ ਨਹੀਂ ਦਿੱਤਾ ਜਾਣਾ ਚਾਹੀਦਾ। ਉਸ ਵਿਅਕਤੀ ਨੂੰ ਕੰਮ ਤੇ ਵੀ ਨਹੀਂ ਰੱਖਣਾ ਚਾਹੀਦਾ। ਮੈਂ ਸਾਰੇ ਪ੍ਰਸ਼ਾਸਨ ਨੂੰ, ਜਿਸ ਹਿਸਾਬ ਦੇ ਸਾਡੇ ਪੰਜਾਬ ਦੇ ਹਾਲਾਤ ਚੱਲਦੇ ਪਏ ਨੇ, ਜਿਸ ਹਿਸਾਬ ਦੀ ਗੁੰਡਾਗਰਦੀ ਹੋ ਰਹੀ ਹੈ, ਰੋਜ਼ ਕਿਤੇ ਨਾ ਕਿਤੇ ਕਤਲੇਆਮ ਦੇਖਣ ਨੂੰ ਮਿਲਦਾ, ਨਸ਼ਾ ਵਿਕ ਰਿਹਾ, ਉਹਦੇ ਲਈ ਸਭ ਨਾਲੋਂ ਵੱਧ ਜ਼ਰੂਰੀ ਹੈ ਵੀ ਬੰਦੇ ਦੀ ਆਇਡੈਂਟੀਫਾਈ ਲੈ ਕੇ ਉਹਨੂੰ ਕੰਮ ਤੇ ਨੌਕਰੀ ਤੇ ਰੱਖਿਆ ਜਾਵੇ, ਉਹਨੂੰ ਰਹਿਣ ਨੂੰ ਜਗ੍ਹਾ ਦਿੱਤੀ ਜਾਵੇ। ਬਿਲਕੁਲ ਦੂਜੀ ਗੱਲ ਮੈਂ ਇਹ ਵੀ ਕਲੀਅਰ ਕਰਨਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਫਤਿਹਗੜ੍ਹ ਜਿਹੜੇ ਪਿੰਡ ਦਾ ਮਾਮਲਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਉੱਥੇ ਦੇ ਸਰਪੰਚ ਸਾਹਿਬ ਦੀ ਗੱਲ ਜ਼ਰੂਰ ਸੁਣੋ, ਧਿਆਨ ਨਾਲ ਸੁਣੋ। ਉਹਨਾਂ ਨੇ ਕਿਹਾ ਜਿਨ੍ਹਾਂ ਕੋਲ ਆਧਾਰ ਕਾਰਡ ਨੇ, ਸਾਡੇ ਖੇਤਾਂ 'ਚ ਕੰਮ ਕਰ ਰਹੇ ਨੇ, ਕਰਨ, ਅੱਗੇ ਵੀ ਕਰਦੇ ਨੇ, ਅੱਗੇ ਤੋਂ ਵੀ ਕਰ ਸਕਦੇ ਨੇ। ਜਿਨ੍ਹਾਂ ਕੋਲ ਆਧਾਰ ਕਾਰਡ ਨੇ, ਜਿਹੜੇ ਖੇ ਸਾਡੀ ਫੈਕਟਰੀਆਂ 'ਚ ਕੰਮ ਕਰਦੇ ਨੇ, ਉਹ ਫੈਕਟਰੀਆਂ 'ਚ ਕੰਮ ਕਰ ਰਹੇ ਨੇ, ਅੱਗੇ ਤੋਂ ਵੀ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਉਹ ਸਾਡੇ ਪਿੰਡ ਦਾ ਮਾਹੌਲ ਨਹੀਂ ਖਰਾਬ ਕਰਦੇ। ਦੂਜੀ ਗੱਲ ਉਹ ਕੀ ਕਹਿ ਰਹੇ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਹੈ। ਉਹ ਵਿਰੋਧ ਕਿਹਨਾਂ ਦਾ ਕਰ ਰਹੇ? ਉਹ ਦੋ ਸੌ ਲੋਕਾਂ ਦਾ ਕਰ ਰਹੇ ਨੇ ਜਿਨ੍ਹਾਂ ਦਾ ਕੋਈ ਆਧਾਰ ਕਾਰਡ, ਕੋਈ ਪਹਿਚਾਣ ਪੱਤਰ ਨਹੀਂ ਹੈ, ਜਿਨ੍ਹਾਂ ਦਾ ਕੋਈ ਕਾਰੋਬਾਰ ਨਹੀਂ ਹੈ, ਉਹਨਾਂ ਦਾ ਇਹ ਨਹੀਂ ਪਤਾ ਵੀ ਰੋਜੀ ਰੋਟੀ ਕਿੱਦਾਂ ਚਲਾ ਰਹੇ ਨੇ, ਸ਼ਰਾਬ ਪੀ ਕੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ।
ਬਿਲਕੁਲ, ਪਰ ਇੱਥੇ ਇੱਥੇ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਕਿ ਲੋਕਾਂ ਨੂੰ ਅਵੇਅਰ ਦੀ ਲੋਕ ਲੋੜ ਹੈ, ਅਵੇਅਰਨੈਸ ਦੀ ਲੋੜ ਹੈ? ਜਿਹੜੇ ਲੋਕਾਂ ਨੂੰ ਪਤਾ ਨਹੀਂ, ਉਹਨਾਂ ਨੂੰ ਅਵੇਅਰਨੈਸ ਦੀ ਜ਼ਰੂਰਤ ਹੈ। ਅਵੇਅਰ ਕੀਤਾ ਜਾਵੇ ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਕਿ ਉਹਨਾਂ ਦੇ ਆਧਾਰ ਕਾਰਡ ਬੰਨੇ ਬਣ ਵੀ ਸਕਦੇ ਨੇ, ਜਾਂ ਜਿਹੜੇ ਸਹੀ ਵਰਗ ਦੇ ਲੋਕ ਨੇ ਉਹਨਾਂ ਦੇ ਆਧਾਰ ਕਾਰਡ ਜਿਹੀ ਕਈ ਲੋਕਾਂ ਦੇ ਨਹੀਂ ਬਣਦੇ, ਉਹਨਾਂ ਦੇ ਬਣ ਸਕਦੇ ਨੇ?
ਹੁਣ ਅਗਰ
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਅਵੇਅਰਨੈਸ ਦੀ ਲੋੜ ਹੈ?
ਬਣਾ ਬਣਾ ਲੈਣੇ ਚਾਹੀਦੇ ਆ। ਮੈਂ ਫਿਰ ਕਿੰਨਾ ਜੇਕਰ ਇਹ ਚਰ- ਗੱਲ ਚਰਚਾ ਕਿਤੇ ਨਾ ਕਿਤੇ ਹੋਈ ਹੈ, ਇਹਦਾ ਅਸਰ ਵੀ ਦੇਖਣ ਨੂੰ ਮਿਲੇਗਾ ਨਾ, ਜਿਨ੍ਹਾਂ ਲੋਕਾਂ ਨੇ ਆਧਾਰ ਕਾਰਡ ਨਹੀਂ ਹੋਣਗੇ ਬਣਵਾਉਣਗੇ ਨਾ, ਚਾਹੇ ਪੰਜਾਬ ਚੋਂ ਬਣਾਉਣ, ਚਾਹੇ ਯੂਪੀ ਜਿੱਥੇ ਰਹਿੰਦੇ ਉੱਥੇ ਬਣਾਉਣ, ਚਾਹੇ ਬਿਹਾਰ ਤੋਂ ਬਣਾਉਣ, ਬਣਾਉਣਗੇ, ਜ਼ਰੂਰ ਬਣਾਉਣਗੇ।
ਅੱਛਾ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਆਧਾਰ ਕਾਰਡ ਨਹੀਂ ਬਣੇ ਹੋਏ ਜਾਂ ਜਿਹੜੇ ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਆਧਾਰ ਕਾਰਡ ਬਣਵਾਉਣ ਵਾਸਤੇ ਕਿੱਥੇ ਕਿੱਥੇ ਸਿਗਨੇਚਰ ਕਰਾਉਣੇ ਪੈਂਦੇ ਨੇ ਤੇ ਕਿੱਥੇ ਫਾਰਮ ਭਰੇ ਜਾਂਦੇ ਨੇ, ਕਈ ਲੋਕਾਂ ਨੂੰ ਪਤਾ ਨਹੀਂ, ਤੁਹਾਡੇ ਵੱਲੋਂ ਕੀ ਸਟੈਪ ਹੈ? ਕਿਉਂਕਿ ਹਿੰਦੂ ਕੋਰ ਕਮੇਟੀ ਵੱਲੋਂ ਤੁਸੀਂ ਕਾਫੀ ਆਵਾਜ਼ਾਂ ਚੱਕੀਆਂ ਹੁਣ।
ਮੈਂ ਇੱਕ ਮਿੰਟ ਇੱਕ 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 ਮਿੰਟ ਇੱਕ ਮਿੰਟ, ਮੇਰੀ ਗੱਲ ਸੁਣੋ। ਇਹ ਸਰਕਾਰੀ ਅਦਾਰੇ ਦਾ ਕੰਮ ਹੈ, ਇਲਾਕੇ ਦੇ ਕੌਂਸਲਰ ਸਾਹਿਬ ਬੜੇ ਵਧੀਆ ਤਰੀਕੇ ਨਾਲ ਸਭ ਦੇ ਆਧਾਰ ਕਾਰਡ ਬਣਾ ਰਹੇ ਨੇ। ਅਗਰ ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਨੇ, ਇਲਾਕੇ ਦੇ ਕੌਂਸਲਰ ਸਾਹਿਬ, ਐਮ ਐਲ ਏ ਸਾਹਿਬ ਬਿਲਕੁਲ ਵਧੀਆ ਤਰੀਕੇ ਦੇ ਨਾਲ, ਕੋਈ ਅਸੁਵਿਧਾ ਨਹੀਂ ਹੁੰਦੀ ਕਿਸੇ ਕੋਲ। ਅਗਲਾ ਤਾਂ ਇਸ ਵਕਤ ਤਾਂ ਇਹ ਚੱਲਦਾ, ਕੌਂਸਲਰ ਕਹਿੰਦਾ, ਕੌਂਸਲਰ ਸਾਹਿਬ ਤਾਂ ਇਹ ਕਹਿੰਦੇ ਨੇ, ਜਿਸ ਹਿਸਾਬ ਦਾ ਰਾਜਨੀਤਿਕ ਕੰਪੀਟੀਸ਼ਨ ਹੈ ਨਾ ਇਸ ਵਕਤ, ਤਾਂ ਲੀਡਰ ਤਾਂ ਇਹ ਕਹਿੰਦਾ ਵੀ ਫੜਾ ਜਾਓ ਕਾਗਜ਼ ਮੈਨੂੰ, ਮੈਂ ਤੁਹਾਡਾ ਬਣਾ ਕੇ ਤੁਹਾਡੇ ਘਰ ਭਿਜਵਾ ਦੂੰਗਾ ਆਧਾਰ ਕਾਰਡ। ਇਹ ਨਾ ਗੱਲ ਕਰੋ ਵੀ ਕੋਈ ਅਨਪੜ੍ਹ ਆ, ਕੋਈ ਕੁਛ ਹੈ, ਸਭ ਕੁਝ ਪਤਾ। ਰੋਟੀ ਖਾਣੀ ਆਉਂਦੀ ਨਾ ਅਨਪੜ੍ਹ ਨੂੰ, ਅਨਪੜ੍ਹ ਨੂੰ ਮੋਟਰਸਾਈਕਲ ਚਲਾਉਣਾ ਆਉਂਦਾ ਨਾ, ਅਨਪੜ੍ਹ ਨੂੰ ਸਕੂਟਰ ਚਲਾਉਣਾ ਆਉਂਦਾ ਨਾ, ਅਨਪੜ੍ਹ ਨੂੰ ਸਟੇਸ਼ਨ ਜਾਣਾ ਆਉਂਦਾ ਨਾ, ਅਨਪੜ੍ਹ ਨੂੰ ਸ਼ਿਮਲੇ ਘੁੰਮਣੇ ਘੁੰਮਣਾ ਆਉਂਦਾ ਨਾ, ਰਸਤਾ ਪਤਾ ਹੁੰਦਾ ਨਾ ਸ਼ਿਮਲੇ ਦਾ, ਅਨਪੜ੍ਹ ਨੂੰ ਇਹ ਪਤਾ ਹੁੰਦਾ ਨਾ ਮੈਂ ਫਲਾਣੇ ਦੇ ਘਰ ਕਿੱਦਾਂ ਜਾਣਾ ਵਾ, ਪਤਾ ਹੁੰਦਾ ਨਾ। ਅਨਪੜ੍ਹ ਨੂੰ ਇਹ ਵੀ ਪਤਾ ਹੁੰਦਾ ਆਟੋਮੈਟਿਕ ਸਕੂਟਰ ਚ ਲੈਣਾ ਜਾਂ ਆਟੋਮੈਟਿਕ ਕਾਰ ਚਲਾਉਣੀ ਕਿੱਦਾਂ ਚਲਾਉਣੀ, ਚਲਾਉਂਦਾ ਨਾ। ਇਹ ਨਾ ਗੱਲ ਕਿਤੇ ਕਰੋ, ਆਧਾਰ ਕਾਰਡ ਸਭ ਨਾਲੋਂ ਜ਼ਰੂਰੀ ਹੈ, ਆਪਣਾ ਆਇਡੈਂਟੀ ਪ੍ਰੂਫ ਜ਼ਰੂਰ ਆਪਣੇ ਨਾਲ ਰੱਖੋ।
ਬਿਲਕੁਲ, ਸੋ ਦੱਸ ਦਈਏ ਕਿ ਸਾਡੇ ਨਾਲ ਹਿੰਦੂ ਜਾਗੋ ਕੋਰ ਕਮੇਟੀ ਦੇ ਚੇਅਰਮੈਨ ਮੌਜੂਦ ਸੀਗੇ, ਹੈੱਡ ਪ੍ਰਧਾਨ ਸਾਡੇ। ਸੋ ਦੱਸ ਦਈਏ ਕਿ ਜੇਕਰ ਇੱਕ ਪਾਸੇ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਜਿਹੜਾ ਚਰਚਿਤ ਦਾ ਵਿਸ਼ਾ ਬਣਿਆ ਹੋਇਆ ਤੇ ਉੱਥੇ ਜਿਹੜੇ ਲੋਕ ਨੇ ਉਹਨਾਂ ਦੇ ਬਾਰੇ ਸਿਰਫ ਗੱਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਹੀ ਕੋਈ ਵੀ ਉਹਨਾਂ ਕੋਲ ਡਾਕੂਮੈਂਟਸ ਨਹੀਂ ਹੈਗਾ, ਨਾ ਉੱਥੇ ਦਾ ਜਿੱਥੇ ਦੇ ਉਹ ਰਹਿਣ ਵਾਲੇ ਨੇ ਜਾਂ ਉਹ ਇੱਥੇ ਆਏ ਨੇ ਇੱਥੇ ਦਾ, ਤੇ ਸਾਫ਼ ਤੌਰ ਤੇ ਕਲੀਅਰਫਾਈ ਕਰ ਦਿੱਤਾ ਗਿਆ ਤੇ ਸਿੱਧੇ ਤੌਰ ਤੇ ਜੋ ਵੀ ਸਮਝ ਆਇਆ ਉਹ ਵੀ ਦੱਸ ਦਿੱਤਾ ਗਿਆ। ਤੁਹਾਡੇ ਸਾਹਮਣੇ ਕੀ ਹੈਗਾ, ਤੁਸੀਂ ਕੀ ਸਮਝਿਆ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੇ ਉਸ ਤੋਂ ਬਾਅਦ ਸ਼ੇਅਰ ਵੀ ਵੱਧ ਤੋਂ ਵੱਧ ਕਰਨੀ ਹੈ। ਦੇਖਦੇ ਰਹੋ Ludhiana live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।